ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਤੇ ਆਪਾਂ ਲੈ ਕੇ ਆਏ ਤੁਹਾਡੇ ਲਈ ਅੱਜ ਇੱਕ ਨਵੀਂ ਵੀਡੀਓ। ਤੇ ਅੱਜ ਆਪਾਂ ਨੂੰ ਮਿਲਿਆ ਇੱਕ ਛੋਟਾ ਜਿਹਾ ਕੰਮ ਇੱਕ ਦਿਨ ਦਾ। ਆ ਫੈਂਸਾਂ ਆਪਾਂ ਲਾਉਣੀਆਂ, ਤੁਸੀਂ ਚੈੱਕ ਕਰ ਸਕਦੇ ਕਿੰਨਾ ਇੱਥੇ ਖਲਾਰਾ ਪਿਆ। ਤੇ ਅੱਜ ਆਪਾਂ ਇਹ ਸਾਰਾ ਖਲਾਰਾ ਚੁੱਕ ਕੇ ਤੇ ਸਾਈਡ ਤੇ ਮੂਵ ਕਰਾਂਗੇ ਤੇ ਫੈਂਸਾਂ ਪੁੱਟ ਕੇ ਪੁਰਾਣੀਆਂ, ਤੇ ਆਹ ਆਪਾਂ ਲੈ ਕੇ ਆਏ ਨਵੀਆਂ, ਆਹ ਨਵੀਆਂ ਫੈਂਸਾਂ, ਤੇ ਇਹ ਇੱਥੇ ਆਪਾਂ ਲਾਵਾਂਗੇ ਤੇ ਫਿਰ ਤੁਹਾਨੂੰ ਨਾਲ ਨਾਲ ਆਪਾਂ ਦਿਖਾਉਣੇ ਪ੍ਰੋਸੈਸ। ਲਓ ਜੀ ਦੋਸਤੋ, ਫੈਂਸ ਆਪਾਂ ਦਿੱਤੀ ਪੁਰਾਣੀ ਪੁੱਟ ਤੇ ਇੱਥੇ ਸਮਾਨ ਬੜਾ ਕਬਾੜ, ਲੱਕੜਾਂ ਲੁੱਕੜਾਂ ਪੁਰਾਣੀਆਂ ਪਈਆਂ, ਉਹ ਵੀ ਕਾਫੀ ਸੁੱਟਤੀਆਂ। ਤੇ ਆਹ ਫਰਿੱਜ ਵੀ ਵੈਸੇ ਚੱਲਦੀ ਸੀ, ਵੱਡੀ ਫਰਿੱਜ ਆ ਡਬਲ, ਪਰ ਇਹ ਹੁਣ ਚਾਹੀਦੀ ਨਹੀਂ ਤੇ ਸੁੱਟ ਦੇਣੀ ਇਹ ਵੀ, ਇਹ ਵੀ ਲੱਗੇ ਅਸੀਂ ਸੁੱਟਣ। ਤੇ ਆਹ ਸਾਈਕਲ ਵੀ ਦੋ, ਇਹ ਵੀ ਸੁੱਟ ਦੇਣੇ ਆ। ਇੱਕ ਆਹ ਪਿਆ ਤੇ ਇੱਕ ਪਿਆ ਜੇ ਆਹ ਵਾਲਾ, ਤੇ ਆਹ ਸਾਰਾ ਸਮਾਨ ਸੁੱਟ ਦੇਣਾ ਤੇ ਫਿਰ ਲਾਵਾਂਗੇ ਉਹ ਤਿੰਨ ਪੀਸ ਫੈਂਸਾਂ ਦੇ। ਆਹ ਉੱਪਰ ਇੱਕ ਪੁਰਾਣੀ ਰੱਖੀ ਆ ਤੇ ਬਾਕੀ ਆਹ ਤਿੰਨ ਪੀਸ ਨਵੇਂ, ਉਹੀ ਤਿੰਨ ਹੀ ਲੱਗਣੇ ਆ ਤੇ ਉਹ ਆਪਾਂ ਲਗਾਵਾਂਗੇ। ਤੇ ਹੁਣ ਹੋ ਗਿਆ ਆਪਣਾ ਬ੍ਰੇਕ ਦਾ ਟਾਈਮ, ਚਾਹ ਆ ਗਈ ਆ ਤੇ ਚਾਹ ਲੱਗੇ ਅਸੀਂ ਪੀਣ, ਤੇ ਚਾਹ ਪੀ ਕੇ ਤੇ ਫਿਰ ਮਿਲਦੇ ਤੁਹਾਨੂੰ। ਲਓ ਜੀ ਦੋਸਤੋ, ਕਰਤੀ ਅਸੀਂ ਸਫਾਈ ਪ੍ਰੋਪਰ ਸਾਰੀ, ਸਾਰਾ ਜੋ ਵੀ ਲੱਕੜਾਂ ਲੁੱਕੜਾਂ ਸੀ ਰਬਿਸ਼ ਸਾਰੀ ਸੁੱਟਤੀ ਸਕਿੱਪ ਦੇ ਵਿੱਚ ਤੇ ਜਗ੍ਹਾ ਕਰਤੀ ਆ ਕਲੀਨ। ਤੇ ਹੁਣ ਅਸੀਂ ਇੱਥੇ ਗੱਡਾਂਗੇ ਪੋਸਟ ਤੇ ਫਿਰ ਲਗਾਵਾਂਗੇ ਫੈਂਸਾਂ। ਤੇ ਹੁਣ ਆਹ ਅਸੀਂ ਕਰਕੇ ਕਲੀਨ ਜਗ੍ਹਾ ਤੇ ਹੁਣ ਗੱਡਾਂਗੇ ਪੋਸਟ ਤੇ ਫਿਰ ਲਾਉਨੇ ਫੈਂਸਾਂ, ਤੁਹਾਨੂੰ ਦਿਖਾਉਨੇ। ਦੋਸਤੋ, ਇੱਕ ਪੋਸਟ ਆਪਾਂ ਦਿੱਤਾ ਲਗਾ ਤੇ ਬੋਹਣੀ ਹੋ ਗਈ ਆਪਣੀ। ਤੇ ਹੁਣ ਆਪਾਂ ਤਿੰਨ ਪੋਸਟ ਹੋਰ ਲਗਾਉਣੇ, ਉਹ ਕੱਢਾਂਗੇ ਟੋਏ ਤੇ ਉਹ ਟੋਏ ਕੱਢ ਕੇ ਤੁਹਾਨੂੰ ਦਿਖਾਉਣੇ ਲਾਈਵ। ਤੇ ਆ ਇੱਕ ਪੋਸਟ ਤੁਸੀਂ ਚੈੱਕ ਕਰ ਲਓ, ਇੱਕ ਲਗਾਤਾ ਆਪਾਂ ਟੋਆ ਕੱਢ ਕੇ, ਤੇ ਆ ਸੀਮੈਂਟ ਦੇ ਦੋ ਬੈਗ ਪਾਤੇ ਆ। ਤੇ ਹੁਣ ਆਪਣੀ ਹੋ ਗਈ ਛੋਟੀ ਜਿਹੀ ਬ੍ਰੇਕ, ਜੂਸ ਆ ਗਿਆ ਤੇ ਜੂਸ ਪੀ ਕੇ ਤੇ ਫਿਰ ਕਰਦੇ ਕੰਮ ਸਟਾਰਟ। ਤੇ ਆ ਮਿੱਟੀ ਸਾਰੀ ਜਿੰਨੀ ਅਸੀਂ ਕੱਢੀ ਸੀ ਸਾਰੀ ਪਾਤੀ ਵਿੱਚ ਟੋਏ ਦੇ। ਕਿਵੇਂ ਕੰਮ ਚੱਲਦੇ ਇਹਨੂੰ ਨਾ ਜਿਹੜਾ ਕੋਈ ਸਬਲ ਫੜ ਲਾ ਦੇ, ਆਹ ਲੈਵਲ ਕਰੀਏ ਆ ਜਿਹੜਾ ਜਿੱਥੇ ਫੈਂਸ ਆਉਣੀ। ਬਸ ਉਹਨਾਂ ਉਹਨਾਂ ਜਗ੍ਹਾ ਇਹਦੀ ਸਿਹਤ ਜੀ ਵੇਖ ਕੇ ਨਾ, ਆਪਣੇ ਪੋਸਟ ਦੀ ਸਿਹਤ ਰੱਖ ਕੇ ਦਾ ਨਾਲ ਪੈ ਲੈਣਾ ਹੈ, ਬਿਲਕੁਲ ਇੱਕ ਲੈਵਲ ਜਿਹਾ ਕਰ ਦੇਣਾ ਐਂ ਕਰਕੇ। ਆ ਮੈਨੂੰ ਫੜਾ ਦਿਓ। ਬਸ ਲੈਵਲ ਜੇ, ਹਾਂ ਸਹੀ ਆ। ਨਾਲ ਤੇ ਇੱਥੋਂ ਹੋਰ ਕਰਦੇ ਹਾਂ ਅੱਗੋਂ ਉੱਚਾ ਥੋੜਾ ਜਿਹਾ।
ਆਹ ਇਹ ਇਸ
ਹਾਂ, ਨਹੀਂ ਨਹੀਂ ਨਹੀਂ, ਉਧਰ ਨੂੰ ਉਧਰ ਨੂੰ ਸਿੱਧਾ ਹੀ। ਹਾਂ ਆਹ ਵਾਲਾ। ਉਹ ਪਲੇਟਾਂ ਆਈਆਂ ਪੈਣੀਆਂ ਨਾ ਥੱਲੇ, ਉਹ ਫਿਰ ਵਧੀਆ ਨਾਈਸ ਜਿਹਾ ਲੱਗਦਾ।
ਆਹੋ ਦੇਖਿਓ। ਇਹ
ਅੱਗੋਂ ਥੋੜਾ ਜਿਹਾ ਜਿੱਥੇ ਦਰਖਤ ਹੈ ਨਾ, ਉੱਥੋਂ ਹੋਰ ਕਰ ਨੀਵਾਂ ਨੀਵਾਂ।
ਹਾਂ, ਹੁਣ ਵੇਖੋ,
ਬਸ ਠੀਕ ਹੀ ਠੀਕ ਹੈ, ਜੇ ਮਾੜਾ ਮੋੜ ਬਾਅਦ ਚ ਆਹ ਲੈ ਗਏ ਫੈਂਸ ਆਪਾਂ।
ਉਹਦੇ ਨਾਲ ਕਰ ਲਾਂਗੇ ਜਦੋਂ ਉਹ ਰੱਖਾਂਗੇ ਨਾ। ਲੱਕੜ ਦੀ ਆ ਪੱਥਰ ਦੀ?
ਲੱਕੜ ਵਾਲੀ ਪੱਥਰ ਵਾਲਾ ਪੋਸਟ ਆ।
ਅੱਛਾ, ਸਾਫ਼ ਕਰਨਾ ਥੋੜਾ ਜਿਹਾ, ਉਹ ਸਾਫ਼ ਕਰ ਲਓ ਬੜਾ, ਫੜ ਕੇ ਰੱਖਿਓ, ਮਿੱਟੀ ਪਈ ਉਹਦੇ ਚ।
ਮਿੱਟੀ ਮਿੱਟੀ ਲੱਗੀ। ਅੱਛਾ ਥੱਲੇ। ਲੋ ਜੀ ਦੋਸਤੋ, ਆਪਾਂ ਰੱਖ ਕੇ ਵੇਖਣ ਲੱਗੇ ਇੱਕ ਫੈਂਸ ਤੇ ਫੇਰ ਕੱਢਾਂਗੇ ਅਗਲਾ ਪੋਸਟ। ਇਹਦੀ ਮੇਜਰਮੈਂਟ ਕਰਕੇ ਪਤਾ ਲੱਗ ਜੂ ਕਿੱਥੇ ਕਾਉਣਾ, ਫੇਰ ਇਹਦਾ ਪੋਸਟ ਕੱਢਦੇ ਆਪਾਂ। ਆਦੇ ਇਹਨੂੰ ਵੀਰ ਵਿੱਚ ਤੇ
ਇਹਨੂੰ ਨਹੀਂ ਪਿਆ,
ਥੱਲੇ ਥੱਲੇ ਮਾੜਾ ਪੈਰ ਜਿਹਾ ਮਾਰ ਮਾੜਾ।
ਉਧਰੋਂ ਮਾਰੋ। ਇੱਕ ਮਿੰਟ, ਚਲੋ ਮਾਰੋ ਪੈ।
ਬਸ ਠੀਕ ਆ, ਡਨ ਆ।
ਓਕੇ,
ਓਕੇ ਰਿਪੋਰਟ ਐ ਪਤਾ ਲੱਗ ਜੂ ਕਿੱਥੇ ਮਾਰਨਾ ਪੋਸਟ। ਪਹਿਲਾਂ ਜੁੜ ਗਈ ਪੂਰੀ ਸਹੀ ਆ।
ਬਸ ਇੱਥੇ ਆ ਗਿਆ।
ਹੂੰ ਲੈ ਗਏ ਪੋਸਟ।
ਪਹਿਲਾਂ ਖੱਡਾ ਮਾਰ ਲਈ,
ਖੱਡਾ ਮਾਰਨਾ। ਆ ਜਾ ਇੱਕ ਮਿੰਟ ਜੀ। ਹੁਣ ਆਪਾਂ ਕੱਢਣ ਲੱਗੇ ਸੈਕਿੰਡ ਪੋਸਟ। ਰੱਖ ਦੇ ਵੀਰ ਆ ਇੱਟਾਂ ਹੀ ਥੱਲੇ, ਇੱਟਾਂ ਤੇ ਪੜੀਆਂ ਪੈਣੀਆਂ ਉਹਦੇ ਨਾਲ।
ਫੜ ਦੇਣਾ
ਇੱਕ ਮਿੰਟ ਆ ਹੁਣ ਕਿੰਨਾ ਉੱਚਾ ਉਹ ਉੱਪਰ ਹੀ ਹੈ ਨਾ ਉਹ ਤਕੋਣ ਜੀ, ਥੱਲੇ ਚਲੇ ਗਈ।
ਨਾ ਥੱਲੇ। ਇੱਕ ਮਿੰਟ,
ਹਾਂਜੀ, ਉੱਤੇ ਹੀ ਬਸ ਉੱਤੇ।
ਉੱਤੇ ਹੀ ਆ, ਉੱਤੇ ਹੀ ਆ। ਕੱਢ ਦੇ।
ਤੇ ਇੱਟਾਂ ਕੱਢ ਗਏ। ਇਹਦੀ ਲਾਲਾ ਮਾਰਕਿੰਗ ਉਹਦੇ ਨਾਲ ਚੀਜ਼ਾਂ ਨਾਲ ਜਾ ਕੇ ਚੀਜ਼ ਨਾਲ ਮਾੜਾ ਕਲੀਅਰ ਪ੍ਰੋਪਰ ਮਾਰਕਿੰਗ ਹੋ ਜਾਂਦੀ ਹੈ ਪਤਾ। ਉਹਦਾ ਨਿਸ਼ਾਨੀ ਜੀ ਮਾਰੀ। ਬਸ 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 ਠੀਕ ਆ, ਕੋਈ ਨਹੀਂ, ਠੀਕ ਆ, ਠੀਕ। ਬਸ ਹਟ ਜਾ ਪਾਸੇ, ਪੈ ਜਾਣਾ। ਖਾ ਕੱਢ ਦੇ ਖੱਡਾ ਉਹਦੇ ਨਾਲ। ਇੱਕ ਇੱਕ ਮਿੰਟ ਛੱਡੀ ਦੇ, ਨਿਸ਼ਾਨੀ ਲਾ ਦੇ।
ਬਸ ਆ ਆ ਫੈਂਸ ਕੱਢ ਲਾ, ਕਰ ਦੇ ਇਹਨੂੰ ਪਾਸੇ, ਪਰੇ ਕਰ ਦੇ ਬਸ। ਇਹ ਇੱਥੇ
ਆਹੋ ਇਹੀ।
ਨਹੀਂ ਤਾਂ ਫੇਰ ਲਾ ਲਾਂਗੇ। ਇੱਕ ਮਿੰਟ, ਆ ਆ ਚੁੱਕੀ ਗਏ ਇੱਥੋਂ ਫੈਂਸ, ਇੱਥੇ ਨਹੀਂ ਰੱਖਣੀ ਆਪਾਂ, ਧਾਗਾ ਬੰਨਣਾ, ਇਹਨੂੰ ਉੱਥੇ ਰੱਖ। ਆ ਜਾ, ਘਰੇ ਚਲੇ ਗਿਆ ਲੱਗਦਾ। ਆਪਾਂ ਨੂੰ ਧਾਗਾ ਚਾਹੀਦਾ ਤੇ ਇੱਕ ਲੈਵਲ ਚਾਹੀਦਾ, ਹੋਰ ਕੀ ਚਾਹੀਦਾ, ਲੈ ਹੀ ਆਈਏ ਯਾਰ।
ਹਾਂ।
ਲਓ ਜੀ, ਹੁਣ ਆਪਾਂ ਕੱਢਣ ਲੱਗੇ ਦੂਜਾ ਟੋਆ ਤੇ ਥੱਲੇ ਆ ਗਈਆਂ ਬ੍ਰੇਕਾਂ, ਤੇ ਇਹ ਬ੍ਰੇਕਾਂ ਕੱਢਾਂਗੇ ਤੇ ਫਿਰ ਮਾਰਾਂਗੇ ਟੋਆ, ਜਿਵੇਂ ਕਿੱਲਾ ਗੱਡੀ ਦਾ ਉਵੇਂ ਸ਼ਬਲ ਦੇ ਨਾਲ ਟੋਆ ਕੱਢ ਕੇ। ਲਓ ਜੀ ਦੋਸਤੋ, ਇੱਕ ਫੈਂਸ ਅਸੀਂ ਲਾਤੀ ਆ ਤੇ ਦੋ ਲੱਗ ਚੁੱਕੇ ਪੋਸਟ, ਤੇ ਇੱਕ ਸਾਨੂੰ ਥੋੜ੍ਹੀ ਜਿਹੀ ਆ ਗਈ ਪ੍ਰੋਬਲਮ, ਕਿਉਂਕਿ ਫੈਂਸ ਹੀ ਸੇਮ ਸਾਈਜ਼ ਦੀ ਜਿਹੜੀ ਪਹਿਲਾਂ ਸੀ ਉਹੀ ਸੇਮ ਸਾਈਜ਼ ਅਸੀਂ ਲਿਆਂਦਾ, ਤੇ ਆ ਥੱਲੇ ਇਹਨਾਂ ਨੇ ਪਾਈ ਸੀ ਕੰਕਰੀਟ ਕਾਫੀ, ਤੇ ਹੁਣ ਅਸੀਂ ਮਾਰਦੇ ਪਏ ਟੋਏ ਤੇ ਸਾਨੂੰ ਕੰਕਰੀਟ ਕਰਦੀ ਤੰਗ, ਤੇ ਹੁਣ ਅਸੀਂ ਇਹਨੂੰ ਕੱਢਦੇ ਪਏ ਸੀਮੈਂਟ ਦੇ। ਚੱਲ ਕੈਮਰੇ ਦੇ ਨਾਲ ਸਹੀ ਜਿਹਾ ਕਰਕੇ ਬਣਾਈ ਚੱਲ ਜਿੱਥੇ। ਤੇ ਹੁਣ ਸਾਨੂੰ ਇਹ ਕੱਢਣਾ ਪੈਣਾ ਸੀਮੈਂਟ ਦੇ ਆਹ, ਤੇ ਕਹੀ ਨਹੀਂ ਇੱਥੇ ਮਿਲਦੀ, ਆਹ ਵਾਲੀਆਂ ਹੀ ਆ ਕਹੀਆਂ, ਇਹਦੇ ਨਾਲ ਹੀ ਕੰਮ ਚਲਾਉਣਾ ਪੈਂਦਾ। ਕੰਮ ਆ ਪੂਰਾ ਮਿਹਨਤ ਦਾ, ਮਾੜਾ ਬੰਦਾ ਨਹੀਂ ਇੱਥੇ ਕਾਢ ਕੱਢਦਾ, ਇੱਥੇ ਬੰਦਾ ਸਰੀਰੋਂ ਵੀ ਤਕੜਾ ਚਾਹੀਦਾ ਤੇ ਥੋੜ੍ਹਾ ਬਹੁਤ ਦਿਮਾਗ ਵੀ ਚਾਹੀਦਾ। ਤਕੜਾ ਮੋਰਚਾ ਲੱਗੂਗਾ ਇਹਨੂੰ, ਬਹੁਤ ਡੂੰਘਾ ਹੈ। ਬਸ ਇੰਨਾ ਹੀ ਆ। ਹੁਣ ਇਹਦੇ ਥੱਲੇ ਪਾਉਨੇ ਕੋਈ ਨਾ ਕੋਈ ਲੱਕੜ ਵਗੈਰਾ। ਇੱਕ ਮਿੰਟ, ਲੱਕੜ ਪਾ ਕੇ ਤੇ ਇਹਨੂੰ ਹਿਲਾ ਕੇ ਵੇਖਦੇ ਹਾਂ ਹਿਲਦਾ ਕਿ ਨਹੀਂ। ਹਿੱਲ ਗਿਆ, ਹਿੱਲ ਗਿਆ। ਲੱਕੜ ਟੁੱਟ ਗਈ, ਲੱਕੜ ਮਾੜੀ ਸੀ ਆਪਣੀ, ਵੈਸੇ ਹਿੱਲ ਗਿਆ। ਤੇ ਹੁਣ ਆਪਾਂ ਇਹਨੂੰ ਨਾ ਇੱਕ ਮਿੰਟ ਕਰਦੇ ਬੰਦ ਭਾਵੇਂ।
ਇੱਧਰੋਂ ਖਾਲੀ ਕਰਨਾ ਪੈਣਾ ਮਾੜਾ ਜਿਹਾ।
ਆਹੋ, ਥੋੜਾ ਜਿਹਾ ਹੋਰ ਕੱਢ ਕੇ ਨਾ ਇਹਨੂੰ ਤੇ ਫਿਰ ਕੰਮ ਸੈੱਟ ਆਉਣਾ। ਮੋਰਚਾ ਇਹਨੂੰ ਪੂਰਾ ਜੋਤਰਾ ਲੱਗਣਾ ਇਹਨੂੰ ਕੱਢਣ ਤੇ। ਆ ਹਿੱਲ ਗਿਆ, ਹਿੱਲ ਗਿਆ ਬਸ। ਇਹਨੂੰ ਕੱਢ ਦਈਏ ਇਹਦੇ ਤੇ ਇਹ, ਪਰ ਆਪਾਂ ਭਾਵੇਂ ਚੱਲ ਨਾ ਸੁੱਟ ਦੋ, ਮੱਥਾ ਇੱਧਰ ਵੱਜੇ, ਸਿਰ ਵੱਜੇ। ਚੱਲ ਥੱਲੇ ਪੈਰ ਵੀ ਪਾਸੇ ਰੱਖੀ ਦੇ। ਚੱਲ ਚੱਲ ਨਿਕਲ ਆ।
ਆ ਬਸ।
ਮੈਨੂੰ ਆਪਣਾ ਜ਼ਿਆਦਾ ਜ਼ੋਰ ਲਵਾਉਣਾ ਠੀਕ ਹੈ ਨਾ, ਫਟਿਆ। ਚੱਲ
ਇੱਧਰ ਉਹ ਤੋਂ ਕੰਮ ਨਹੀਂ ਸਾਡਾ।
ਆਹ ਲੈ ਵੀ ਗਿਆ, ਕੱਢ ਦੇ ਬਾਹਰ।
ਪਾਓ ਫਟਾ ਥੱਲੇ, ਇੱਧਰ ਪਾ ਦੇ।
ਲਓ ਜੀ, ਫਾਈਨਲੀ ਅਸੀਂ ਕੱਢਤਾ ਪੱਥਰ। ਪੱਥਰ ਹੈਵੀ ਬਹੁਤ ਆ।
ਪਰ ਲੋੜ ਨਹੀਂ ਪਈ ਰਹਿਣ ਦੋ ਉੱਥੇ।
ਆਵੇ ਆ ਪੋਸਟ ਤੇ ਸਰੀਆ ਜਿਹੜਾ ਨਾ ਸਹੀ ਹੈ ਇੱਥੇ।
ਉਹ ਸੀ ਛੇ ਸੌ ਸ਼ਾਇਦ ਪੱਚੀ ਸੀ, ਅਠਾਰਾਂ ਸੌ ਸੌਰੀ।
ਕਿੰਨਾ ਸੀ? ਨਹੀਂ ਨਹੀਂ, ਛੇ ਸੌ ਨਹੀਂ, ਅਠਾਰਾਂ ਸੌ। ਆ ਇੱਥੇ ਆ ਕੱਢ ਮਿੱਟੀ ਜੀ ਇੱਥੋਂ।
ਕਿੱਥੇ ਇਹ ਇੱਥੋਂ
ਆਹੋ, ਮਿਡਲ ਜਿਹਾ ਨਾ ਇਹ ਕੱਢ ਹੌਲੀ। ਆ ਪੋਸਟ ਪਹਿਲਾਂ ਉਵੇਂ ਹੀ ਗੱਡਿਆ ਤੇ ਸਰੀਆ ਜਿਹਾ ਹੱਥ ਨਾ ਵੱਜੇ ਤੇ ਪੱਥਰ ਨੂੰ, ਪੱਥਰ ਥੋੜਾ ਪਾਸੇ ਕਰ ਦਈਏ ਯਾਰ ਥੋੜਾ ਜਿਹਾ। ਇੰਨਾ ਨਹੀਂ ਸੂਟ ਆਉਣਾ ਕੰਮ। ਚੱਲ ਮਿਡਲ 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 ਇੱਥੇ। ਵੈਸੇ ਸਾਡਾ ਕੰਮ ਸੌਖਾ ਹੈ, ਚਾਰ ਪੋਸਟ ਲੱਗਣੇ ਸੀ, ਪਰ ਇਹਨੇ ਸਾਨੂੰ ਪੰਗਾ ਪਾਤਾ ਜਿਹੜਾ ਵਿੱਚੋਂ ਪੱਥਰ ਨਿਕਲਦੇ ਆ ਨਾ। ਇਹ ਪੱਥਰ ਨਹੀਂ, ਇਹਨਾਂ ਨੇ ਪਹਿਲੇ ਜਿਹੜੇ ਪੋਸਟ ਲੱਗੇ ਹੁੰਦੀ ਉਹਦੀ ਕੰਕਰੀਟ ਆ ਇਹ।
ਰੱਖੀ ਵੇਖਿਓ ਮਾੜਾ ਜਿਹਾ।
ਹੂੰ ਨਹੀਂ, ਅਜੇ ਹੋਰ ਹੋਰ ਕੱਢਣਾ ਪੈਣਾ। ਇੱਕ ਮਿੰਟ, ਇੱਥੇ ਕੀਤਾ ਅਜੇ ਇਹਨੂੰ ਨਾ ਚੌਰਸ ਜਿਹਾ ਕਰ ਇੱਕ ਵਾਰ। ਪੰਜ ਸੌ ਪੰਜ ਸੌ ਹੋ ਗਿਆ ਯਾਰ, ਵੈਸੇ ਥੋੜਾ ਸਾਫ਼ ਜਿਹਾ ਕਰਦੇ, ਬਸ ਚੌਰਸ ਜਿਹਾ ਕਰਦੇ। ਹੋ ਗਿਆ ਵਾ ਪੰਜ ਸੌ, ਬਸ ਇਸ ਤਰ੍ਹਾਂ ਨਾ ਸਕੇਅਰ ਜਿਹਾ ਪਾ ਦੇ, ਮਾੜਾ ਜਿਹਾ ਕਰਨਾ ਬਸ।
ਜ਼ਿਆਦਾ ਡੂੰਘਾ ਨਾ ਹੋਵੇ। ਵੇਖੀਏ ਪਾ ਕੇ ਪੋਸਟ
ਆ
ਸੁੱਟ ਵਿੱਚ, ਹੌਲੀ ਹੌਲੀ ਰੱਖ ਵਿੱਚ,
ਉਹ ਮੇਰੇ ਕੋਲ ਰਹਿ ਗਿਆ ਬੇਸ ਨਹੀਂ।
ਛੱਡ ਦੇ। ਠੀਕ ਹੈ,
ਜਾਂਦੇ ਜਾਂਦੇ
ਹਾਂ ਹੁਣ ਹੁਣ ਇੱਥੇ ਸੈਂਟਰ ਦੇ ਵਿੱਚ
ਛੋਟੀ ਸੈਂਟਰ ਦਾ ਤਾਂ ਬਣਾ
ਲੈ ਵੀ ਹੀਰਿਆ। ਹੁਣ ਇਹਦਾ ਵੇਖ ਵੀ ਅਲਾਈਨਮੈਂਟ ਮੈਨੂੰ ਲੱਗਦਾ ਵੀ ਇਹ ਅਜੇ ਰੋਂਗ ਆ। ਆਹ ਤੇਰੀ ਇਧਰੋਂ ਮਿੱਟੀ ਕੱਢਣ ਵਾਲੀ, ਇੱਧਰ ਨੂੰ ਜਾਣਾ ਹੈ ਉਹਦੇ ਨਾਲ, ਸ਼ੱਬਲ ਨਾਲ। ਹੂੰ
ਆ ਕੂਣਾ ਜਾ
ਇੱਕ ਮਿੰਟ ਪਰੇ ਆਈ ਮੜਾ। ਆਹ ਕੱਢਣ ਵਾਲੀ ਆ ਆ ਇੱਥੇ ਮਾਰ, ਸ਼ੱਬਲ ਮਾਰ।
ਕੂਣਾ
ਪਲੇਟ ਲਿਆ, ਪਲੇਟ ਪਾ, ਪਲੇਟ ਪਾ, ਫਿਰ ਵੇਖਦੇ ਕਿੱਥੇ ਆਉਣਾ ਹੈ। ਸਹੀ ਹੈ, ਹੈਂ?
ਇੱਧਰ ਤੇ ਫਿਰ
ਫਿਰ ਫਿਰ ਇਧਰੋਂ ਥੋੜੀ ਮਿੱਟੀ ਕੱਢ ਇੱਧਰ ਆ।
ਕਿੱਧਰੋਂ? ਪਿੱਛੋਂ।
ਹੂੰ ਉਹਦੇ ਨਾਲ ਹੀ ਸ਼ੱਬਲ ਲੈ ਕੱਢ ਦੇ ਹੁਣ, ਕੱਢ ਦੇ ਮਿੰਟੋ ਮਿੰਟ ਤੇ ਸੁੱਟ ਕੇ ਇਹਦੇ ਵਿੱਚ। ਕਾਂਡੀ ਵੀ ਕਿੱਥੇ? ਸਕ੍ਰੈਪਰ ਕਿੱਥੇ? ਸਕ੍ਰੈਪਰ ਲੈ ਵੀ ਆ ਗਿਆ ਹੁਣ ਤਾਂ। ਲੈ ਹੁਣ ਇੱਥੇ ਰੱਖ ਹੱਥ, ਮੈਂ ਲੈਵਲ ਲਾਵਾਂ ਥੋੜਾ। ਇਹਦਾ ਟੌਪ ਵੀ ਲੈਵਲ ਕਰਨਾ ਪੈਣਾ ਨਾ। ਪਰ ਇੱਕ ਤਾਂ ਹੈਗੀ ਆ ਨਿੱਕੀ ਭਰ ਲਿਆ, ਨਿੱਕੀ ਭਰ ਲਿਆ।
ਹਾਂ, ਮੈਂ ਭਰ ਕੇ ਲਿਆਉਣਾ ਇਹਨਾਂ ਨੂੰ।
ਲੈ ਵੀ ਆਹ ਲੈਵਲ ਬਿਲਕੁਲ ਪਿਆ ਹੋਣਾ। ਆਹ ਪਾ ਦੇ, ਪਾ ਦੇ, ਸਹੀ ਪਾ ਦੇ ਸਾਰੀ। ਤੇ ਸੀਮੈਂਟ ਸੁੱਟ ਮਿੰਟੋ ਮਿੰਟ ਦਾ। ਲੈ ਵੀ ਇਧਰੋਂ ਪਾ ਹੁਣ ਹੱਥ ਮਾੜਾ ਜਿਹਾ ਤੇ ਰੱਖੀਏ ਇਹਨੂੰ ਵਿੱਚ। ਹਟ ਜਾ ਇੱਕ ਮਿੰਟ, ਇੱਕ ਮਿੰਟ। ਇੱਧਰੋਂ ਤੇ ਡਨ ਹੋ ਗਿਆ ਨੇ।
ਆ ਚੱਕ ਰੱਖੋ, ਮੈਂ ਪਿੱਛੇ ਕਰਦਾ।
ਇੱਕ ਇੱਕ ਮਾੜਾ ਇੱਧਰ ਪਿਛਾਂਹ ਕਰ, ਪਿਛਾਂਹ ਕਰ ਲੈ।
ਚੱਲ ਆਉਂਦੇ ਫਿਰ ਇਹ ਆ ਨਾ, ਆਪਾਂ ਨੂੰ ਹੁਣ ਪਤਾ ਲੱਗ ਜੂ ਉੱਚੀ ਨੀਵੀਂ ਦਾ, ਬਾਅਦ ਚ ਆਪਾਂ ਨੂੰ ਪਤਾ ਨਹੀਂ ਲੱਗਣਾ। ਥੱਲੇ ਲੱਥਾ
ਕਿਹਦਾ ਉਹ ਉਤਰਿਆ ਹੋਇਆ ਨਾ।
ਉਹ ਵਿੱਚ ਰੋੜੇ ਰਾੜੇ ਸੁੱਟ ਦੇਣੇ ਵਿੱਚ, ਉਹ ਪੱਥਰ ਵੀ ਸੁੱਟਣਾ ਸੱਚ ਯਾਰ।
ਚੱਲ ਸੀਮੈਂਟ ਪਾ ਦਈਏ।
ਸੀਮੈਂਟ ਆ ਪਾ ਦੇ, ਪਾ ਦੇ ਸਾਰੇ ਬਣੇ ਖਿਲਾਰ। ਇੱਧਰ ਵੀ ਸੁੱਟ, ਪਾਣੀ ਨਹੀਂ ਪਾ ਕੇ ਸੁੱਟ ਦੇ, ਪਾ ਲੈ ਜਾਂ ਪਾਸੋਂ
ਪਾਣੀ ਲਿਆਵਾਂ?
ਪਾਣੀ ਤਾਂ ਹੈਗਾ ਹੁੰਦਾ।
ਦੂਜਾ ਗੱਟਾ ਪਾ ਦਾਂ?
ਗੱਟਾ ਪਾ ਦੇ ਉਹਨੇ। ਚੱਲ ਚੱਲ, ਥੋੜਾ ਜਿਹਾ ਪਾ ਦੇ ਪੋਸਟ ਦੇ ਨਾਲ ਨਾਲ ਹੀ, ਨਾਲ ਨਾਲ ਹੀ। ਚੱਲ ਬਸ ਬਸ, ਬਹੁਤ ਹੈ, ਬਾਕੀ ਬਾਅਦ ਚ ਪਾ ਲਾਂਗੇ। ਚੱਲ ਲੱਕੜ ਵੀ ਆਪਾਂ ਤੋੜਨੀ ਜਿਹਦੇ ਨਾਲ ਕੁੱਟਣ ਦਾ ਹੈ। ਅੱਛਾ ਅੱਛਾ, ਇੱਕ ਮਿੰਟ ਇੱਕ ਮਿੰਟ, ਸੀਮੈਂਟ ਤੇ ਪਾਇਆ ਨਹੀਂ, ਸੀਮੈਂਟ ਤੇ ਰਹਿ ਗਿਆ।
ਪਾਣੀ ਲਿਆਵਾਂ?
ਪਾਣੀ ਆ ਇੱਕ ਬਾਲਟੀ ਲਿਆ। ਪਾ ਪਾ, ਥੋੜਾ ਥੋੜਾ ਕਰਕੇ ਪਾ ਪਾਣੀ ਇੱਧਰ ਵੀ। ਚੱਲ ਬੜਾ, ਬਸ ਵਾਧੂ, ਪਾ ਪਾ ਦੇ ਮਿੱਟੀ ਨਾਲ।
ਆਹ ਹੈ ਨਾ, ਇਹਨੂੰ ਇਹ 'ਚ ਪਾ ਦੋ।
ਕਿਹਦੇ ਚ?
ਇਹਦੇ 'ਚ, ਇੱਧਰ ਦੇ ਉੱਤੇ।
ਨਹੀਂ, ਇਹ ਮਿੱਟੀ ਆਪਾਂ ਨੂੰ ਇੱਥੇ ਚਾਹੀਦੀ ਹੈ ਜੀ, ਇੱਧਰ ਚਾਹੀਦੀ ਹੈ ਥੋੜਾ ਜਿਹਾ। ਇਹਦਾ ਵੀ ਇਲਾਜ ਕਰਨਾ, ਤੁਹਾਨੂੰ ਦੱਸਦਾ ਕਿਵੇਂ ਹੋਣਾ ਇਹਦਾ ਇਲਾਜ।
ਔਰ ਇੱਧਰ ਦੇ ਪਾ
ਇਹਨੂੰ ਕੱਢ ਦੇ ਵਿੱਚੋਂ। ਹੁਣ ਆਪਾਂ ਉਹਨੂੰ ਥੋੜਾ ਉੱਚਾ ਚੱਕ ਦਈਏ ਥੋੜਾ ਜਿਹਾ, ਠੀਕ ਹੈ?
ਕੱਢ ਦੇ।
ਨਹੀਂ ਨਹੀਂ, ਧਿਆਨ ਨਾਲ ਕੱਢਣੀ ਨਹੀਂ।
ਲਓ ਜੀ ਦੋਸਤੋ, ਟੌਪ ਇਹਦਾ ਥੋੜ੍ਹਾ ਜਿਹਾ ਨੀਵਾਂ ਸੀ ਤੇ ਥੱਲਿਓਂ ਅਸੀਂ ਚੁੱਕ ਕੇ ਸੱਬਲ ਦੇ ਨਾਲ ਤੇ ਥੱਲੇ ਲਾਤੀ ਤੇ ਮਿੱਟੀ, ਤੇ ਹੁਣ ਸਿਰਾ ਹੋ ਗਿਆ ਪੂਰਾ ਇਹਦਾ ਬਰਾਬਰ। ਤੇ ਦੋ ਲੱਗ ਗਈਆਂ ਤੇ ਇੱਕ ਹੋਰ ਲੱਗਣੀ ਆਪਣੀ, ਇੱਕ ਦੀ ਸਪੇਸ ਹੋਰ ਆ। ਤੇ ਪੋਸਟ ਇੱਕ ਆਪਣਾ ਹੁਣ ਆਉਣਾ ਇੱਥੇ ਜਿੱਥੇ ਬੈਗ ਪਿਆ। ਹੁਣ ਇਹਦਾ ਅਸੀਂ ਟੋਆ ਕੱਢਾਂਗੇ ਤੇ ਕੱਢ ਕੇ ਤੇ ਫਿਰ ਤੁਹਾਨੂੰ ਦਿਖਾਉਂਦੇ ਹੁਣ। ਤੇ ਆਹ ਤਿੰਨ ਪੋਸਟ ਤਾਂ ਆਪਣੇ ਲੱਗ ਚੁੱਕੇ ਆ ਤੇ ਦੋ ਫੈਂਸਾਂ, ਤੇ ਹੁਣ ਆਹ ਲਾਸਟ ਰਹਿ ਗਿਆ ਬਸ। ਤੇ ਹੁਣ ਇਹ ਕੱਢਾਂਗੇ ਟੋਆ ਤੇ ਇੱਥੇ ਵੀ ਉਹ ਪੱਥਰ ਨਿਕਲੂਗਾ ਸੇਮ ਹੀ ਕੰਕਰੀਟ ਦਾ, ਉਹ ਸਾਨੂੰ ਬੜਾ ਖਪਾਇਆ ਪੱਥਰਾਂ ਜਿਹਾਂ ਨੇ। ਦੋਸਤੋ, ਆਪਣਾ ਹੋ ਗਿਆ ਰੋਟੀ ਦਾ ਟਾਈਮ ਤੇ ਰੋਟੀ ਆਪਾਂ ਲਈ ਖਾ
ਆ ਇੱਧਰ ਹੀ ਆ ਰਿਹਾ ਚੱਕ।
ਆ ਰਿਹਾ ਤੇ ਤੁਹਾਨੂੰ ਆਹ ਦਿਖਾਉਨੇ ਹੈਲੀਕਾਪਟਰ ਉੱਡਦਾ ਫਿਰਦਾ ਇੱਥੇ। ਲਓ ਜੀ, ਉੱਤਰ ਗਿਆ ਥੱਲੇ। ਇਹ ਹੈਗਾ ਜੇ ਐਂਬੂਲੈਂਸ ਵਾਲਾ ਹੈਲੀਕਾਪਟਰ ਤੇ ਕੋਈ ਹਾਦਸਾ ਹੋਇਆ ਹੋਣਾ ਤੇ ਉੱਥੇ ਉਸੇ ਵੇਲੇ ਤੁਰੰਤ ਪਹੁੰਚ ਗਿਆ। ਆਹ ਤੁਹਾਨੂੰ ਦਿਖਾਉਨੇ ਆਪਾਂ ਖੇਤੀ, ਆਲੂ ਬੀਜੇ ਆ ਤੇ ਆਹ ਬੀਜੀ ਆ ਸਟ੍ਰਾਬੇਰੀ ਦੇ, ਇਹ ਸਟ੍ਰਾਬੇਰੀ ਦੇ ਬੂਟੇ। ਤੇ ਇੱਧਰ ਇੱਕ ਚੀਜ਼ ਹੋਰ ਤੁਹਾਨੂੰ ਦਿਖਾਉਨੇ, ਆਹ ਹੈਗਾ ਪੂਦਨਾ, ਵੇਖੋ ਕਿੰਨਾ ਵਧੀਆ ਫਰੈਸ਼, ਕਿੰਨੇ ਚੌੜੇ ਚੌੜੇ ਪੱਤੇ ਇਹਦੇ। ਤੇ ਰੋਟੀ ਆਪਾਂ ਲਈ ਖਾ ਤੇ ਹੁਣ ਆਪਾਂ ਕਰਤਾ ਕੰਮ ਸਟਾਰਟ ਤੇ ਤੁਹਾਨੂੰ ਕਰਾਉਨੇ ਚੈੱਕ। ਹੁਣ ਆਪਣਾ ਟੋਆ ਰਹਿ ਗਿਆ ਲਾਸਟ ਤੇ ਉਹ ਆਪਾਂ ਕਰਤਾ ਸ਼ੁਰੂ। ਲਾਸਟ ਟੋਏ ਦੇ ਹੋ ਗਏ ਦਿਵਾਲੇ ਤੇ ਇਹ ਲਾ ਕੇ ਤੁਹਾਨੂੰ ਦਿਖਾਉਨੇ ਆ। ਤੇ ਹੈਲੀਕਾਪਟਰ ਉੱਤਰ ਗਿਆ ਥੱਲੇ ਆ, ਆਵਾਜ਼ ਉਹਦੀ ਆਉਂਦੀ ਪਈ ਆ। ਕਰਤਾ ਉਹਨਾਂ ਨੇ ਬੰਦ, ਕੋਈ ਐਕਸੀਡੈਂਟ ਵਗੈਰਾ ਹੋਇਆ ਹੋਣਾ ਤੇ ਉਸੇ ਵੇਲੇ ਆ ਗਿਆ ਉਹ ਲੈਣ ਮਰੀਜ਼ ਨੂੰ। ਓਕੇ, ਫਿਰ ਮਿਲਦੇ ਆ, ਆ ਟੋਆ ਪੁੱਟ ਕੇ ਫਿਰ ਦੱਸਦੇ ਆ। ਲਓ ਜੀ, ਹੈਲੀਕਾਪਟਰ ਉੱਡ ਪਿਆ। ਇਹ ਬੈਗ ਹੀ ਗੇਅਰ ਲਾਈ ਫਿਰਦੇ। ਲਓ ਜੀ, ਲੰਚ ਤੋਂ ਬਾਅਦ ਆਪਣੀ ਆ ਗਈ ਚਾਹ ਤੇ ਹੁਣ ਆਪਾਂ ਪੀਣ ਲੱਗੇ ਚਾਹ, ਤੇ ਚਾਹ ਪੀ ਕੇ ਫਿਰ ਕਰਾਂਗੇ ਕੰਮ ਸਟਾਰਟ ਤੇ ਫਿਰ ਤੁਹਾਨੂੰ ਦਿੰਦੇ ਅਪਡੇਟ। ਲਓ ਜੀ ਦੋਸਤੋ, ਕਰ ਲਓ ਚੈੱਕ, ਫੈਂਸ ਦਾ ਕੰਮ ਤੇ ਆਪਣਾ ਹੋ ਗਿਆ ਜੇ ਕੰਪਲੀਟ, ਬਿਲਕੁਲ ਫਿਨਿਸ਼। ਪਾ ਮਾੜਾ ਜਿਹਾ ਸਾਈਡ ਤੇ ਹੀ। ਲਓ ਜੀ, ਤੇ ਆ ਇੱਧਰ ਥੋੜੀ ਜਿਹੀ ਗਲੀ ਵੱਜਦੀ ਤੇ ਆਪਾਂ ਕਰਤੀ ਬੰਦ, ਇਹਨੂੰ ਸਕਰੂ ਲਾ ਕੇ ਬਲੌਕ ਕਰਤਾ। ਤੇ ਹੁਣ ਆਪਾਂ ਆ ਇੱਟਾਂ ਥੋੜ੍ਹੀਆਂ ਜਿਹੀਆਂ ਲਾਉਣੀਆਂ ਇੰਨੀਆਂ ਕੁ, ਬਾਕੀ ਤਾਂ ਲਾਈਆਂ। ਆ ਮੈਂ ਲਾ ਕੇ ਗਿਆ ਇੱਕ ਦਿਨ, ਪੂਰਾ ਦਿਨ ਲਾਇਆ ਸੀ ਤੇ ਆ ਸਾਰੀਆਂ ਇੱਟਾਂ ਲਾਈਆਂ।
ਤੇ ਇੰਨੀਆਂ ਕੁ ਰਹਿ ਗਈਆਂ ਹੁਣ, ਕਿਉਂਕਿ ਇੱਥੇ ਪਹਿਲਾਂ ਸਮਾਨ ਪਿਆ ਸੀ ਤੇ ਹੁਣ ਇਹ ਖਾਲੀ ਜਗ੍ਹਾ ਕੀਤੀ ਤੇ ਹੁਣ ਇੱਥੇ ਆਪਾਂ ਲਾਵਾਂਗੇ ਇੱਟਾਂ। ਤੇ ਫੈਂਸ ਤੁਸੀਂ ਚੈੱਕ ਕਰ ਲਓ, ਫੈਂਸ ਆਪਣੀ ਹੋ ਗਈ ਕੰਪਲੀਟ। ਤੇ ਤੁਹਾਨੂੰ ਫਿਰ ਲਾਸਟ ਤੇ ਇੱਟਾਂ ਲਾ ਕੇ ਸਭ ਸਫਾਈ ਕਰਕੇ ਫਿਰ ਤੁਹਾਨੂੰ ਦਿਖਾਉਣੇ ਇੱਕ ਵਾਰ। ਲਓ ਜੀ ਦੋਸਤੋ, ਜੌਬ ਹੋ ਗਈ ਆਪਣੀ ਡਨ ਤੇ ਕਰ ਲਓ ਚੈੱਕ, ਸਫਾਈਆਂ ਹੋ ਗਈਆਂ ਪ੍ਰੋਪਰ ਪੂਰੀਆਂ। ਸਾਰਾ ਸਮਾਨ ਜਿਹੜਾ ਸੁੱਟਣ ਵਾਲਾ ਸੀ ਉਹ ਅਸੀਂ ਦਿੱਤਾ ਸੁੱਟ। ਤੇ ਆ ਫੈਂਸ ਕਰ ਲਓ ਚੈੱਕ। ਤੇ ਇਧਰੋਂ ਕਰਤਾ ਬਲੌਕ ਆ ਦੋ ਫੱਟੇ ਲਾ ਕੇ, ਤੇ ਆ ਥੋੜੀਆਂ ਇੱਟਾਂ ਲੱਗਣ ਵਾਲੀਆਂ ਇਹ ਵੀ ਲਾਤੀਆਂ। ਤੇ ਆ ਇਹਨਾਂ ਦੇ ਸੋਫੇ ਪੁਰਾਣੇ, ਇਹਨਾਂ ਨੂੰ ਕਵਰ ਕਰਕੇ ਰੱਖ ਦਿੱਤਾ। ਤੇ ਹੁਣ ਅਸੀਂ ਚੱਲੇ, ਛੁੱਟੀ ਦਾ ਹੋ ਗਿਆ ਟਾਈਮ, ਤੇ ਮਿਲਦੇ ਆ ਫਿਰ ਨੈਕਸਟ ਜੌਬ ਤੇ। Okay, bye, Tata.